ਦੁਸ਼ਮਣ ਦੇ ਹੱਥ ਸਾਡੇ ਗਲਾਵੇਂ ਤੱਕ ਆ ਪਹੁੰਚੇ ਨੇ। ਤੁਸੀਂ ਕਦੋਂ ਜਾਗੋਗੇ? ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਮੈਂ ਸਾਰਿਆਂ ਨੂੰ ਕਹਿਣਾ ਖਾਲਸਾ ਪੰਥ ਇਕਮੁੱਠ ਹੋਵੇ, ਆਪਣੀ ਸ਼ਕਤੀ ਨੂੰ ਇਕੱਠੀ ਕਰੋ। ਕਿ ਅੱਜ ਜੇ ਸਾਡੀਆਂ ਸੰਸਥਾਵਾਂ ਕਮਜ਼ੋਰ ਹੋਈਆਂ ਨੇ, ਸਿਰਫ ਇਸ ਕਰਕੇ ਉਹ ਇਸ ਤਰ੍ਹਾਂ ਕਰਨ ਦਾ ਉਹਨਾਂ ਦੀ ਹਿੰਮਤ ਪੈ ਰਹੀ ਹੈ, ਕਿਉਂਕਿ ਅਸੀਂ ਆਪਣੀਆਂ ਲੱਤਾਂ ਆਪਣਿਆਂ ਦੀਆਂ ਖਿੱਚਣ ਨੂੰ ਹਰ ਵਕਤ ਤਿਆਰ ਰਹਿੰਦੇ ਹਾਂ।
ਖਾਲੀ ਹੈ ਨਾ? ਤੂੰ ਲਾ ਲੈ ਹੁਣ, ਖਾਲੀ ਹੋ ਜਾਂ ਭਰਿਆ ਹੋਵੇ।
ਜਿੰਨੀਆਂ ਸਾਡੀਆਂ ਸੰਸਥਾਵਾਂ ਮਜ਼ਬੂਤ ਹੋਣਗੀਆਂ, ਉਹ ਸਾਡੇ ਕੌਮੀ ਹਿੱਤ, ਸਾਡੇ ਕੌਮੀ ਹੱਕ ਉਵੇਂ ਓਨੇ ਹੀ ਸੁਰੱਖਿਅਤ ਰਹਿਣਗੇ।
ਲਾ ਲੈ। ਲਾ ਰਿਹਾ, ਦੋ ਮਿੰਟ ਪਏ ਆ। ਆ ਮੁੰਡਾ
ਅੱਜ ਵੀ ਅਠਾਰਾਂ ਸਾਲਾਂ ਤੋਂ ਮੈਂ ਫਾਂਸੀ ਚੱਕੀ ਵਿੱਚ ਬੈਠਾ ਆਪਣੇ ਫੈਸਲੇ ਦਾ ਇੰਤਜ਼ਾਰ ਕਰ ਰਿਹਾ ਹਾਂ। ਇਹ ਬੇਇਨਸਾਫੀ ਉਹ ਮਿੱਥ ਕੇ ਕਰ ਰਹੇ ਨੇ, ਇਹ ਨਹੀਂ ਹੈ ਕਿ ਉਹਨਾਂ ਨੂੰ ਪਤਾ ਨਹੀਂ ਹੈ। ਇਹ ਬੇਇਨਸਾਫੀ ਜੋ ਹੋ ਰਹੀ ਆ, ਮਿੱਥ ਕੇ ਹੋ ਰਹੀ ਆ।
ਮੈਮਰੀ ਕੱਢ ਦੇ, ਮੈਮਰੀ ਕੱਢ ਦੇ।
ਤੁਸੀਂ ਯਕੀਨ ਕਰਨਾ, ਉਹਨਾਂ ਲੋਕਾਂ ਨੇ ਤੀਹ ਸਾਲ ਤੋਂ ਸਾਨੂੰ ਸੋਨੇ ਚਾਂਦੀ ਦਾ ਤਾਂ ਕੀ ਤੋਲਣਾ ਸੀ। ਮੈਂ ਇਹ ਨਹੀਂ ਕਹਿੰਦਾ ਕਿ ਮੈਂ ਸੋਨੇ ਚਾਂਦੀ ਦਾ ਮੰਨੇ ਵੀ ਤੋਲਣ ਸਾਨੂੰ, ਉਹਨਾਂ ਨੇ ਸਾਡੇ ਰੋੜੇ ਮਾਰੇ ਨੇ, ਸਾਡੇ ਪੱਥਰ ਮਾਰੇ ਨੇ ਉਹਨਾਂ ਲੋਕਾਂ ਨੇ, ਜਿਹੜੇ ਕਹਿੰਦੇ ਸਾਨੂੰ ਸੋਨੇ ਚਾਂਦੀ ਨਾਲ ਤੋਲ ਦੇਣਗੇ।
ਇੰਟਰਨੈਟ
ਕਿ ਦੁਸ਼ਮਣ ਤੋਂ ਬਚੋ, ਦੁਸ਼ਮਣ ਆਦਰਸ਼ ਹੈ, ਸਾਡੇ ਵਿੱਚ ਹੀ ਬੈਠਾ। ਇਸ ਕਰਕੇ ਬੇਨਤੀ ਹੈ ਕਿ ਆਪਣੀਆਂ ਸੰਸਥਾਵਾਂ ਨੂੰ, ਸ੍ਰੀ ਅਕਾਲ ਤਖਤ ਸਾਹਿਬ ਨੂੰ ਉੱਚਾ ਤਾਕਤਵਰ ਬਣਾਓ, ਸ਼੍ਰੋਮਣੀ ਕਮੇਟੀ ਨੂੰ ਤਾਕਤਵਰ ਬਣਾਓ, ਤਾਂ ਹੀ ਅਸੀਂ ਸੁਰੱਖਿਅਤ ਰਹਾਂਗੇ।
ਅਠਾਨਵੇਂ ਸੱਤ eight three double zero four.
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। Balwant Singh Rajoana ਜੋ ਕਿ ਅੱਜ ਆਪਣੇ ਭਰਾ ਦੇ ਭੋਗ ਦੇ ਉੱਤੇ ਪਹੁੰਚੇ ਨੇ ਤੇ ਉਹਨਾਂ ਵੱਲੋਂ ਸਪੀਚ ਦਿੰਦੇ ਹੋਏ ਭੋਗ ਦੇ ਵਿੱਚ ਕਿਹਾ ਗਿਆ ਹੈ ਕਿ ਸਿੱਖਾਂ ਨੂੰ ਇਕਮੁੱਠ ਹੋਣ ਦੀ ਲੋੜ ਹੈ ਤਾਂ ਜੋ ਆਪਾਂ ਐਸਜੀਪੀਸੀ ਹੋ ਗਏ, ਸ਼੍ਰੀ ਅਕਾਲ ਤਖਤ ਹੋ ਗਏ, ਉਹਨੂੰ ਆਪਾਂ ਮਜ਼ਬੂਤ ਕਰ ਸਕੀਏ।
ਅੱਜ ਵੀ ਅਠਾਰਾਂ ਸਾਲਾਂ ਤੋਂ ਮੈਂ ਫਾਂਸੀ ਚੱਕੀ ਵਿੱਚ ਬੈਠਾ ਆਪਣੇ ਫੈਸਲੇ ਦਾ ਇੰਤਜ਼ਾਰ ਕਰ ਰਿਹਾ ਹਾਂ। ਇਹ ਬੇਇਨਸਾਫੀ ਉਹ ਮਿੱਥ ਕੇ ਕਰ ਰਹੇ ਨੇ, ਇਹ ਨਹੀਂ ਹੈ ਕਿ ਉਹਨਾਂ ਨੂੰ ਪਤਾ ਨਹੀਂ ਹੈ। ਇਹ ਬੇਇਨਸਾਫੀ ਜੋ ਹੋ ਰਹੀ ਆ, ਮਿੱਥ ਕੇ ਹੋ ਰਹੀ ਆ।
Memory ਕੱਢ ਦੇ, ਮੈਮਰੀ ਕੱਢ ਦੇ।
ਮੈਂ ਖਾਲਸਾ ਪੰਥ ਦੀ ਸਾਰੀਆਂ ਸ਼ਖਸੀਅਤਾਂ ਇੱਥੇ ਆਈਆਂ ਹੋਈਆਂ ਨੇ, ਮੈਂ ਅੱਜ ਕਹਿਣਾ ਚਾਹਨਾ ਕਿ ਅੱਜ ਜੇ ਸਾਡੀਆਂ ਸੰਸਥਾਵਾਂ ਕਮਜ਼ੋਰ ਹੋਈਆਂ ਨੇ, ਸਿਰਫ ਇਸ ਕਰਕੇ ਉਹ ਇਸ ਤਰ੍ਹਾਂ ਕਰਨ ਦਾ ਉਹਨਾਂ ਦੀ ਹਿੰਮਤ ਪੈ ਰਹੀ ਹੈ, ਕਿਉਂਕਿ ਅਸੀਂ ਆਪਣੀਆਂ ਲੱਤਾਂ ਆਪਣਿਆਂ ਦੀਆਂ ਖਿੱਚਣ ਨੂੰ ਹਰ ਵਕਤ ਤਿਆਰ ਰਹਿੰਦੇ ਹਾਂ।
ਉਹ ਜਾਂਦੀ ਗੇਟ ਪਾਤਾ ਜਲਦੀ ਆ। ਖਾਲੀ ਹੈ ਨਾ? ਤੂੰ ਲਾ ਲੈ ਹੁਣ, ਖਾਲੀ ਹੋ ਜਾਂ ਭਰਿਆ ਹੋਵੇ।
ਜਿੰਨੀਆਂ ਸਾਡੀਆਂ ਸੰਸਥਾਵਾਂ ਮਜ਼ਬੂਤ ਹੋਣਗੀਆਂ, ਉਹ ਸਾਡੇ ਕੌਮੀ ਹਿੱਤ, ਸਾਡੇ ਕੌਮੀ ਹੱਕ ਉਵੇਂ ਓਨੇ ਹੀ ਸੁਰੱਖਿਅਤ ਰਹਿਣਗੇ।
ਲਾ ਲੈ। ਲਾ ਰਿਹਾ, ਦੋ ਮਿੰਟ ਪਏ ਆ। ਆ ਮੁੰਡਾ
ਅੱਜ ਸ਼੍ਰੋਮਣੀ ਕਮੇਟੀ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੇ, ਇਹ ਸਾਡੇ ਵੱਡੇ ਭਰਾ ਭਾਈ ਸਾਹਿਬ ਹੀ ਨੇ, ਸੰਘਰਸ਼ ਦੇ ਵਿੱਚ ਵੀ ਰਹੇ ਨੇ।
ਜਦੋਂ ਜੈਕਾਰਾ ਲਾਵਾਂ ਉਦੋਂ ਬੋਲਣਾ।
ਇਹ ਅੱਜ ਸਾਰਾ ਕੇਸ ਦੀ ਸਾਰੀ ਪੈਰਵਾਈ, ਜਿੱਥੇ ਮੇਰੀ ਭੈਣ ਤੀਹ ਸਾਲਾਂ ਤੋਂ ਲੜਦੀ ਲੜਦੀ ਅੱਜ ਉਹ ਵੀ ਫੱਟੜ ਹੈ, ਇਸ ਕਰਕੇ ਸ਼ਾਮਲ ਨਹੀਂ ਹੋ ਸਕੀ ਕਿ ਉਹਦਾ ਸਰੀਰ ਉਹਨੂੰ ਇਜਾਜ਼ਤ ਨਹੀਂ ਦਿੰਦਾ।
ਜੈਕਾਰਾ ਲਾ। ਆ ਪਿੱਛੇ ਕੌਣ ਬੋਲਦਾ?
ਜਦੋਂ ਵਕੀਲ ਕਰਨ ਵਾਸਤੇ Supreme Court ਦੇ ਵਿੱਚ ਗਈ ਆ, ਤੁਸੀਂ ਯਕੀਨ ਨਹੀਂ ਕਰਨਾ, ਉਹਨੇ ਗੱਡੀ ਦੇ ਵਿੱਚ ਆਪਣਾ ਨਿਮੋਲਾਈਜ਼ਰ ਲੈਂਦੀ ਹੋਈ, ਦਵਾਈ ਲੈਂਦੀ ਹੋਈ ਵਕੀਲਾਂ ਤੱਕ ਗਈ ਹੈ।
ਅਰੇ ਬੜੀ
ਇੰਨੇ ਉਹ ਉਹਨਾਂ ਉਹਨੇ ਦੁੱਖ ਸਹਿਆ ਮੇਰੀ ਭੈਣ ਨੇ, ਬੀਬੀ ਕਮਲਦੀਪ ਕੌਰ Rajoana ਨੇ।
ਮੈਂ ਸਿੱਧਾ ਕਰ।
ਅੱਜ ਵੀ ਅਸੀਂ ਇੰਤਜ਼ਾਰ ਕਰ ਰਹੇ ਹਾਂ ਫੈਸਲੇ ਦਾ। Supreme Court ਵੀ ਬੇਵਸ ਨਜ਼ਰ ਆ ਰਹੀ ਹੈ। ਸਾਡੇ ਨਾਲ ਜੋ ਵੀ ਹੋ ਰਿਹਾ ਮਿੱਥ ਕੇ ਹੋ ਰਿਹਾ। ਦੁਸ਼ਮਣ ਦੇ ਹੱਥ ਸਾਡੇ ਗਲਾਵੇਂ ਤੱਕ ਆ ਪਹੁੰਚੇ ਨੇ। ਤੁਸੀਂ ਕਦੋਂ ਜਾਗੋਗੇ? ਮੈਂ ਕਿਸੇ ਦਾ ਨਾਂ ਨਹੀਂ ਲੈਂਦਾ, ਮੈਂ ਸਾਰਿਆਂ ਨੂੰ ਕਹਿਣਾ ਖਾਲਸਾ ਪੰਥ ਇਕਮੁੱਠ ਹੋਵੇ, ਆਪਣੀ ਸ਼ਕਤੀ ਨੂੰ ਇਕੱਠੀ ਕਰੋ। ਉਹ ਸ਼੍ਰੋਮਣੀ ਕਮੇਟੀ ਸਾਡੀ ਉਹ ਸੰਸਥਾ, ਜੇ ਇਹ ਨਾ ਹੁੰਦੀ ਤਾਂ ਅੱਜ ਅਸੀਂ ਮੈਂ ਅੱਜ ਇੱਥੇ ਨਾ ਹੁੰਦਾ। ਜੇ ਸ਼੍ਰੋਮਣੀ ਕਮੇਟੀ ਨਾ ਹੁੰਦੀ ਤਾਂ ਅਸੀਂ ਅਸੀਂ ਤਾਂ ਜਦੋਂ ਮੈਂ ਹੋਰ ਗੱਲ ਸਾਂਝੀ ਕਰਨਾ ਚਾਹਨਾ, ਜਦੋਂ ਅਸੀਂ ਇਹ ਕੰਮ ਕਰਨ ਲੱਗੇ ਨਾ, ਮੈਨੂੰ ਇੱਕ ਸਾਡੇ ਜ਼ਿੰਮੇਵਾਰ ਬੰਦੇ ਨੇ ਕਿਹਾ ਕਿ ਭਾਈ ਸਾਹਿਬ, ਜਦੋਂ ਤੁਸੀਂ ਇਹ ਕੰਮ ਕਰਤਾ ਨਾ, ਅਸੀਂ ਤੁਹਾਨੂੰ ਸੋਨੇ ਚਾਂਦੀ ਨਾਲ ਤੋਲ ਦਿਆਂਗੇ। ਮੈਂ ਉਦੋਂ ਹੀ ਕਿਹਾ, ਦੇਖ ਮੈਂ ਭਾਈ ਸਾਹਿਬ, ਅਸੀਂ ਇਹ ਕੋਈ ਇਸ ਕਰਕੇ ਨਹੀਂ ਕਰ ਰਹੇ ਕਿ ਤੁਸੀਂ ਸਾਨੂੰ ਸੋਨੇ ਚਾਂਦੀ ਨਾਲ ਤੋਲ ਲਓਗੇ। ਉਹ ਜਿਹੜਾ ਆਪਣੇ ਨਾਲ ਬੰਨ੍ਹ ਕੇ ਜਿਹਨੇ ਆਪਣਾ ਖਤਮ ਕਰਨਾ ਆਪਣੇ ਆਪ ਨੂੰ, ਉਹਨੇ ਤੁਹਾਡੇ ਸੋਨੇ ਚਾਂਦੀ ਕੀ ਕਰਨੇ ਨੇ? ਅਸੀਂ ਤਾਂ ਆਪਣੇ ਕੌਮ ਪ੍ਰਤੀ, ਆਪਣੀ ਧਰਤੀ ਪ੍ਰਤੀ ਆਪਣੇ ਫਰਜ਼ ਅਦਾ ਕਰ ਰਹੇ ਹਾਂ, ਇਸ ਕਰਕੇ ਅਸੀਂ ਇਹ ਕੰਮ ਦੇ ਵਿੱਚ ਸ਼ਾਮਲ ਹੋਏ ਹਾਂ। ਤੁਸੀਂ ਯਕੀਨ ਕਰਨਾ, ਉਹਨਾਂ ਲੋਕਾਂ ਨੇ ਤੀਹ ਸਾਲ ਤੋਂ ਸਾਨੂੰ ਸੋਨੇ ਚਾਂਦੀ ਦਾ ਤਾਂ ਕੀ ਤੋਲਣਾ ਸੀ। ਮੈਂ ਇਹ ਨਹੀਂ ਕਹਿੰਦਾ ਕਿ ਮੈਂ ਸੋਨੇ ਚਾਂਦੀ ਦਾ ਮੰਨੇ ਵਿੱਚ ਤੋਲਣ ਸਾਨੂੰ, ਉਹਨਾਂ ਨੇ ਸਾਡੇ ਰੋੜੇ ਮਾਰੇ ਨੇ, ਸਾਡੇ ਪੱਥਰ ਮਾਰੇ ਨੇ ਉਹਨਾਂ ਲੋਕਾਂ ਨੇ ਜਿਹੜੇ ਕਹਿੰਦੇ ਸਾਨੂੰ ਸੋਨੇ ਚਾਂਦੀ ਨਾਲ ਤੋਲ ਦਿਆਂਗੇ। ਇਹ ਸਾਡੀ ਕੌਮ ਦੇ ਹਾਲਾਤ ਨੇ। ਇਸ ਕਰਕੇ ਮੈਂ ਬੇਨਤੀ ਕਰਦਾ ਕਿ ਦੁਸ਼ਮਣ ਤੋਂ ਬਚੋ। ਦੁਸ਼ਮਣ ਆਦਰਸ਼ ਹੈ, ਸਾਡੇ ਵਿੱਚ ਹੀ ਬੈਠਾ। ਇਸ ਕਰਕੇ ਬੇਨਤੀ ਹੈ ਕਿ ਆਪਣੀਆਂ ਸੰਸਥਾਵਾਂ ਨੂੰ, ਸ੍ਰੀ ਅਕਾਲ ਤਖਤ ਸਾਹਿਬ ਨੂੰ ਉੱਚਾ ਤਾਕਤਵਰ ਬਣਾਓ, ਸ਼੍ਰੋਮਣੀ ਕਮੇਟੀ ਨੂੰ ਤਾਕਤਵਰ ਬਣਾਓ, ਤਾਂ ਹੀ ਅਸੀਂ ਸੁਰੱਖਿਅਤ ਰਹਾਂਗੇ। ਅੱਜ ਵੀ Supreme Court ਦੇ ਵਿੱਚ ਕੇਸ ਚੱਲ ਰਿਹਾ, ਇਸ ਕਰਕੇ ਮੈਂ ਜ਼ਿਆਦਾ ਕੁਝ ਨਹੀਂ ਬੋਲਣਾ।
Bhai Balwant Singh Rajoana ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲ ਦੇ ਕੇਸ ਦੇ ਵਿੱਚ ਇੱਕ ਲੰਮੇ ਸਮੇਂ ਤੋਂ ਜੇਲ੍ਹ ਦੇ ਵਿੱਚ ਬੰਦ ਨੇ। ਹੁਣ ਵੇਖਣਾ ਹੋਵੇਗਾ ਆਉਣ ਵਾਲੇ ਸਮੇਂ ਦੇ ਵਿੱਚ, ਜਿੱਥੇ ਉਹਨਾਂ ਨੇ ਆਪਣੀ ਪੈਰੋਲ ਨੂੰ ਲੈ ਕੇ ਵੀ ਗੱਲ ਕੀਤੀ ਹੈ, ਆਪਣੀ ਰਿਹਾਈ ਨੂੰ ਲੈ ਕੇ ਵੀ ਗੱਲ ਕੀਤੀ ਹੈ, ਹੁਣ ਵੇਖਣਾ ਹੋਵੇਗਾ Supreme Court ਉਹਨਾਂ ਨੂੰ ਲੈ ਕੇ ਆਉਣ ਵਾਲੇ ਸਮੇਂ 'ਚ ਕੀ ਫੈਸਲਾ ਲੈਂਦੀ ਹੈ ਜਾਂ ਸਿੱਖ ਕੌਮ ਇਕਜੁੱਟ ਹੁੰਦੀ ਹੈ, ਕੀ ਬਣਦਾ ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।